ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਕਮੀਜ਼ ਦੇ ਫੱਟੇ ਨੂੰ ਸਹੀ ਤਰੀਕੇ ਨਾਲ fold। ਇਹ ਆਪਣੇ ਕੋਲ ਕਮੀਜ਼ ਆ, ਇਹਦੇ ਉੱਤੇ ਦੇਖੋ ਜੀ ਇਹ ਕੱਟ ਵਰਕ ਬਣੇ ਹੋਏ ਨੇ। ਆਪਾਂ ਕੀ ਕਰਦੇ ਹੁੰਨੇ ਆ, ਇੱਦਾਂ ਫੱਟਾ fold ਕਰਕੇ ਤਰਪਾਈ ਕਰ ਦਿੰਨੇ ਆ। ਇਹ ਤਰੀਕਾ ਗਲਤ ਆ, ਆਪਾਂ ਇਹਨੂੰ ਇੱਦਾਂ ਨਹੀਂ fold ਕਰਨਾ। ਇਹਨੂੰ ਆਪਾਂ ਪਹਿਲਾਂ ਉੱਪਰ ਨੂੰ fold ਕਰਾਂਗੇ। ਉੱਪਰ ਨੂੰ fold ਕਰਕੇ ਜਿਹੜੇ ਆਪਣੇ ਆਹ ਕੱਟ ਵਰਕ ਬਣੇ ਹੋਏ ਨੇ ਇੱਦਾਂ, ਠੀਕ ਆ, ਆਪਾਂ ਇਹਦੇ ਨਾਲ ਨਾਲ ਬਿਲਕੁਲ ਇੱਥੇ ਇੱਥੇ ਸਿਲਾਈ ਲਗਾਵਾਂਗੇ। ਠੀਕ ਹੈ ਜੀ। ਇਹ ਜਿਹੜੀ ਤੁਸੀਂ ਸਿਲਾਈ ਲਗਾਉਣੀ ਆ, ਇਹ ਬਿਲਕੁਲ ਸਹੀ ਤੇ ਬਰਾਬਰ ਲਗਾਉਣੀ ਆ, ਕਿਤੋਂ ਘੱਟ ਵੱਧ ਨਹੀਂ ਕਰਨੀ। ਠੀਕ ਹੈ ਜੀ, ਵਿੰਗੀ ਟੇਢੀ ਨਹੀਂ ਕਰਨੀ, ਕਿਉਂਕਿ ਕੱਟ ਵਰਕ ਦੇ ਵਿੱਚ ਫਿਨਿਸ਼ਿੰਗ ਹੋਣੀ ਬਹੁਤ ਜ਼ਰੂਰੀ ਆ। ਜੇ ਕੰਮ ਸਫਾਈ ਨਾਲ ਹੋਇਆ ਹੋਇਆ ਨਾ ਤਾਂ ਸੋਹਣਾ ਲੱਗਦਾ ਏ। ਤੇ ਜਿਹੜੀ ਇਹ ਸਿਲਾਈ ਆਪਾਂ ਬਹੁਤ ਆਰਾਮ ਨਾਲ ਲਗਾਉਣੀ ਆ ਤੇ ਸਹੀ ਲਗਾਉਣੀ ਆ, ਤੇ ਕੱਟ ਵਰਕ ਦੇ ਨਾਲ ਨਾਲ ਹੀ ਸਿਲਾਈ ਲਗਾਉਣੀ ਆ, ਉੱਪਰ ਹੇਠਾਂ ਨਹੀਂ ਕਰਨੀ ਹੈਗੀ। ਜਿੱਦਾਂ ਜਿੱਦਾਂ ਬਣੇ ਹੋਏ ਨੇ ਕੱਟ ਵਰਕ, ਉੱਦਾਂ ਹੀ ਨਾਲ ਨਾਲ ਆਪਾਂ ਜਿਹੜੀ ਮਸ਼ੀਨ ਆ ਚਲਾ ਦੇਣੀ ਆ, ਬਿਲਕੁਲ ਨਾਲ ਨਾਲ। ਹਾਂਜੀ, ਦੇਖੋ ਆਪਾਂ ਇਹ ਜਿਹੜੀ ਸਿਲਾਈ ਆ ਸਾਰੀ ਲਗਾ ਲਈ ਆ। ਦੇਖੋ ਸਿਲਾਈ ਲੱਗ ਗਈ। ਹੁਣ ਆਪਣੇ ਕੋਲ ਜਿਹੜਾ ਆਹ ਥੋੜ੍ਹਾ ਥੋੜ੍ਹਾ ਕੱਪੜਾ ਵੱਧ ਆ ਨਾ, ਇਹਨੂੰ ਆਪਾਂ ਕਟਿੰਗ ਕਰ ਦੇਣਾ। ਦੇਖੋ ਸਾਰੇ ਕਿਤੇ ਥੋੜ੍ਹਾ ਥੋੜ੍ਹਾ ਕੱਪੜਾ ਵੱਧ ਆ ਨਾ, ਇਹਨੂੰ ਆਪਾਂ ਕਟਿੰਗ ਕਰਾਂਗੇ ਤਾਂ ਕਿ ਜਿਹੜੇ ਇਹਨੂੰ ਪੱਲੇ ਨੂੰ ਸਿੱਧਾ ਕਰਕੇ ਕੱਟ ਵਰਕ ਨੂੰ ਬਾਹਰ ਕੱਢਣ ਦੇ ਵਿੱਚ ਆਸਾਨੀ ਹੋਵੇ। ਦੇਖੋ ਹੁਣ ਆਪਾਂ ਇੱਥੋਂ ਵੀ ਥੋੜ੍ਹਾ ਜਿਹਾ ਕੱਪੜਾ ਕੱਟ ਦੇਣਾ ਤੇ ਇੱਧਰੋਂ ਵੀ ਕੱਟ ਦੇਣਾ ਥੋੜ੍ਹਾ ਜਿਹਾ, ਤੇ ਵਿਚਕਾਰ ਇੱਕ ਛੋਟਾ ਜਿਹਾ ਟੱਕ ਲਗਾ ਦੇਣਾ। ਇਸੇ ਤਰ੍ਹਾਂ ਅੱਗੇ ਵੀ ਇੱਧਰੋਂ ਵੀ ਥੋੜ੍ਹਾ ਜਿਹਾ ਕੱਟੋ ਤੇ ਇੱਧਰੋਂ ਵੀ ਥੋੜ੍ਹਾ ਜਿਹਾ ਕੱਟਣਾ ਏ, ਤੇ ਬਾਕੀ ਵਿੱਚ ਲਗਾ ਦੇਣਾ ਟੱਕ। ਸਾਰੇ ਜਿੱਥੇ ਜਿੱਥੇ ਵੀ ਆਪਣਾ ਕੱਪੜਾ ਵੱਧਦਾ ਉੱਥੋਂ ਇੱਦਾਂ ਇੱਦਾਂ ਹੀ ਆਪਾਂ ਕੱਟ ਕੇ ਵਿੱਚ ਟੱਕ ਲਗਾ ਦੇਣੇ ਆ। ਟੱਕ ਹਿਸਾਬ ਨਾਲ ਲਗਾਇਓ ਤਾਂ ਕਿ ਸਿਲਾਈ ਨਾ ਕੱਟੀ ਜਾਵੇ, ਤੇ ਜੇ ਸਿਲਾਈ ਕੱਟੀ ਜਾਵੇ ਤਾਂ ਫਿਰ ਇਹਦੇ ਉਧੜਨ ਦਾ ਡਰ ਜਿਹਾ ਰਹਿੰਦਾ ਏ। ਠੀਕ ਹੈ ਜੀ। ਦੇਖੋ ਆਪਾਂ ਸਾਰੇ ਕਿਤੇ ਜਿਹੜੇ ਟੱਕ ਨੇ ਉਹ ਲਗਾ ਲਏ ਹੋਏ ਨੇ। ਹੁਣ ਅਸੀਂ ਇਹਨੂੰ ਸਿੱਧਾ ਕਰਾਂਗੇ। ਦੇਖੋ ਟੱਕ ਲੱਗੇ ਹੋਏ, ਠੀਕ ਹੈ ਜੀ, ਫਾਲਤੂ ਕੱਪੜਾ ਕੱਟਿਆ ਗਿਆ। ਹੁਣ ਇਹਨੂੰ ਆਪਾਂ ਇੱਦਾਂ ਸਿੱਧਾ ਕਰਾਂਗੇ ਬਿਲਕੁਲ। ਦੇਖੋ ਇੱਦਾਂ ਖਿੱਚ ਖਿੱਚ ਕੇ ਨਾ ਇਹਨੂੰ ਸਿੱਧਾ ਕਰ ਲੈਣਾ ਤੇ ਜਿਹੜਾ ਕੱਪੜਾ ਹੈ ਉਹਨੂੰ ਵਿੱਚ ਨੂੰ fold ਕਰ ਦੇਣਾ ਤੇ ਇੱਥੇ ਇੱਥੇ ਨਾਲ ਨਾਲ ਸਿਲਾਈ ਲਗਾ ਲੈਣੀ ਆ। ਆਹ ਦੇਖੋ ਇੱਦਾਂ ਸਾਰਾ ਜਿੰਨਾ ਵੀ ਹੈਗੇ ਆਪਣੇ ਕੱਟ ਵਰਕ ਸਾਰੇ ਹੀ ਆਪਾਂ ਇੱਕ ਇੱਕ ਕਰਕੇ ਬਾਹਰ ਨੂੰ ਕੱਢ ਲੈਣੇ ਆ। ਠੀਕ ਹੈ ਜੀ। ਤੇ ਉੱਪਰ ਲਗਾਵਾਂਗੇ ਆਪਾਂ ਨਾਲ ਨਾਲ ਸਿਲਾਈ। ਠੀਕ ਹੈ ਜੀ, ਇੱਥੇ ਲਗਾਉਣੀ ਆ। ਤੇ ਜਿਹੜੀ ਇਹ ਸਿਲਾਈ ਹੈ ਵੀ ਆਪਾਂ ਵਧੀਆ ਤਰੀਕੇ ਨਾਲ ਲਗਾਉਣੀ ਆ।
ਇੱਕੋ ਜਿਹੀ ਲਗਾਉਣੀ ਆ ਸਾਰੇ ਕਿਤੇ। ਇਹ ਸਿਲਾਈ ਲਗਾਉਣ ਨਾਲ ਜਿਹੜੀ ਸਿਲਾਈ ਨੀਚੇ ਵਾਲੀ ਹੁੰਦੀ ਆ, ਡਬਲ ਹੋਣ ਕਰਕੇ ਪੱਕੀ ਹੋ ਜਾਂਦੀ ਆ ਤੇ ਜਿਹੜੇ ਕੱਟ ਵਰਕ ਨੇ ਖਰਾਬ ਵੀ ਨਹੀਂ ਹੁੰਦੇ। ਤੇ ਇੱਥੇ ਵੀ ਆਪਾਂ ਸਾਰੇ ਦੇ ਉੱਤੇ ਨਾਲ ਨਾਲ ਕੱਟ ਵਰਕ ਦੇ ਜਿੱਦਾਂ ਜਿੱਦਾਂ ਬਣੇ ਹੋਏ ਨੇ, ਉੱਦਾਂ ਉੱਦਾਂ ਹੀ ਆਪਾਂ ਉੱਪਰ ਸਿਲਾਈ ਆ ਜਿਹੜੀ ਉਹ ਲਗਾ ਲੈਣੀ ਆ। ਜਦੋਂ ਤੱਕ ਆਪਾਂ ਸਿਲਾਈ ਲਗਾਉਂਦੇ ਆ, ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਨਾ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦੇਖੋ ਆਪਣੀ ਜਿਹੜੀ ਸਿਲਾਈ ਆ ਇਹ ਲੱਗ ਗਈ ਹੋਈ ਆ। ਧਾਗੇ ਨੂੰ ਕੱਟ ਲਾਂਗੇ ਤੇ ਦੇਖੋ ਇਹ ਸਿਲਾਈ ਲੱਗ ਗਈ। ਦੇਖੋ ਕਿੰਨੇ ਸੋਹਣੇ ਇਹ ਜਿਹੜੇ ਕੱਟ ਵਰਕ ਨੇ ਬਣ ਗਏ ਨੇ ਸਾਰੇ, ਇਹ ਜਿਹੜੇ ਨੇ ਬਰਾਬਰ ਨੇ ਤੇ ਬਣੇ ਹੋਏ ਸੋਹਣੇ ਵੀ ਲੱਗਦੇ ਨੇ। ਤੇ ਹੁਣ ਆਪਾਂ ਕੀ ਕਰਾਂਗੇ, ਇਹ ਜਿਹੜਾ ਆ ਕੱਪੜਾ ਹੈ ਇਹਨੂੰ ਅੰਦਰ ਹੀ ਅੰਦਰ ਨੂੰ ਫੋਲਡ ਕਰਕੇ ਕੱਚੇ ਦੀ ਸਿਲਾਈ ਲਗਾ ਕੇ ਫਿਰ ਆਪਾਂ ਇਹ ਤੇ ਤਰਪਾਈ ਕਰਵਾ ਲਾਂਗੇ। ਦੇਖੋ ਇਦਾਂ ਅੰਦਰ ਨੂੰ ਹੋ ਕੇ ਤੇ ਤਰਪਾਈ ਹੋ ਜੂਗੀ। ਠੀਕ ਹੈ ਜੀ, ਦੇਖੋ ਆਪਣਾ ਕਿੰਨੇ ਵਧੀਆ ਤਰੀਕੇ ਨਾਲ ਫੱਟਾ ਫੋਲਡ ਹੋ ਗਿਆ ਤੇ ਬਣਿਆ ਹੋਇਆ ਕਿੰਨਾ ਸੋਹਣਾ ਲੱਗਦਾ ਤੇ ਕਿੰਨੀ ਫਿਨਿਸ਼ਿੰਗ ਆਈ ਆ। ਸਿੱਧਾ ਫੱਟਾ ਇੰਨਾ ਫੋਲਡ ਕੀਤਾ ਹੋਇਆ ਸੋਹਣਾ ਨਹੀਂ ਲੱਗਦਾ, ਜੇ ਕੱਟ ਵਰਕ ਨੇ ਤਾਂ ਆਪਾਂ ਇਹਨੂੰ ਕੱਟ ਵਰਕ ਦੇ ਹਿਸਾਬ ਨਾਲ ਹੀ ਫੋਲਡ ਕਰਨਾ ਹੁੰਦਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।